ਪੰਜਾਬ ਦੇ ਵਿੱਚ ਨਸ਼ਾ ਦੁਨੀਆ 'ਚ ਹੀ ਹੈ ਤੇ ਪੰਜਾਬ 'ਚ ਵੀ ਹੈ, ਬਾਹਲਾ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਬੱਚੇ ਸਾਡੇ ਇਹੋ ਜਿਹੀਆਂ ਅਲਾਮਤਾਂ ਦੇ ਵੱਲ ਨਾ ਜਾਣ। ਮੈਂ ਜਦੋਂ ਪਿੰਡਾਂ ਦੇ ਵਿੱਚ ਜਾ ਰਿਹਾ, ਵਿਚਰ ਰਿਹਾ, ਤੇ ਮੈਨੂੰ ਕਈ ਮਾਈਆਂ ਮਿਲਦੀਆਂ ਜਿਹੜੀਆਂ ਕਹਿੰਦੀਆਂ ਕਿ ਪੁੱਤ, ਸਾਡੇ ਪੁੱਤ ਨੂੰ ਬਚਾਓ, ਇਹ ਚਿੱਟੇ ਦਾ ਨਸ਼ਾ ਕਰਦਾ ਹੈ, ਇਹ ਫਲਾਣਾ ਨਸ਼ਾ ਕਰਦਾ ਹੈ। ਬੱਚਿਆਂ ਨੂੰ ਸਮਝਾਈਦਾ ਹੈ, ਕੋਸ਼ਿਸ਼ ਹੈ ਵੀ ਬੱਚੇ ਆਪਣੇ ਵਾਪਸ ਆਉਣ ਨਸ਼ੇ ਵਾਲੇ, ਪਰ ਅੱਗੇ ਸਾਡੇ ਬੱਚੇ ਇੱਧਰ ਨੂੰ ਨਾ ਜਾਣ, ਅਸੀਂ ਕੋਈ ਪੱਕਾ ਉਹਦਾ ਬੰਨ੍ਹ ਨੂੰ ਬੰਨੀਏ। ਸਰਕਾਰਾਂ ਤੇ ਆਸ ਨਹੀਂ ਰੱਖਣ ਦੀ ਲੋੜ, ਨਾ ਇਹਨਾਂ ਨੇ ਕੁਝ ਕਰਨਾ। ਜੇ ਸਰਕਾਰਾਂ ਚਾਹਣ ਤੇ 24 ਘੰਟੇ ਦੇ ਵਿੱਚ ਨਸ਼ਾ ਬੰਦ ਹੋ ਸਕਦਾ ਹੈ, ਪਰ ਅਗਲਿਆਂ ਨੂੰ ਕੀ ਲੋੜ ਪਈ ਹੈ? ਇਹ ਪਹਿਰੇਦਾਰੀ ਸਾਨੂੰ ਬਚਪਨ ਤੋਂ ਕਰਨੀ ਪਵੇਗੀ। ਬੱਚਿਆਂ ਦੇ ਦੁਆਲੇ ਧਰਮ ਦੀ ਇੱਕ ਵਾੜ ਲਾਉਣੀ ਪਵੇਗੀ, ਔਰ ਜਿਸ ਬੱਚੇ ਦੇ ਦੁਆਲੇ ਧਰਮ ਦੀ ਵਾੜ ਆ, ਜਿਹਨੂੰ ਸਿੱਖੀ ਦਾ ਪਤਾ ਬਚਪਨ ਤੋਂ ਲੱਗ ਗਿਆ, ਦੁਨੀਆ ਦੀ ਕੋਈ ਤਾਕਤ ਉਹਨੂੰ ਨਸ਼ੇ ਵਾਲੇ ਪਾਸੇ ਕਿਵੇਂ ਲੈ ਜਾਊਗੀ? ਉਹਨੂੰ ਪਤਾ ਹੈ ਅਮਲ ਬਾਣੀ ਦਾ ਰੱਖਣਾ ਹੈ, ਅਮਲ ਪ੍ਰਸ਼ਾਦੇ ਦਾ ਰੱਖਣਾ ਹੈ, ਇਹਦੇ ਤੋਂ ਇਲਾਵਾ ਮੈਂ ਕੋਈ ਅਮਲ ਨਹੀਂ ਕਰਨਾ ਹੈ, ਤਾਂ ਬੱਚਾ ਨਹੀਂ ਜਾਵੇਗਾ। ਤੋ ਸਾਡੇ ਬੱਚੇ ਸੋਹਣੇ ਸੁਨੱਖੇ ਗੱਭਰੂ ਬਣਨ, ਤਰੱਕੀਆਂ ਕਰਨ, ਦੁਨੀਆ ਦੇ ਹਰ ਖੇਤਰ 'ਚ ਅੱਗੇ ਵਧਣ, ਉਹਦੀ ਆਰੰਭਤਾ ਸਾਨੂੰ ਬੱਚੇ ਦੇ ਬਚਪਨ ਤੋਂ ਹੀ ਕਰਨੀ ਪਵੇਗੀ, ਉਸਾਰੀ ਘਰ ਤੋਂ ਕਰਨੀ ਪਵੇਗੀ, ਔਰ ਆਪਣੇ ਬੱਚਿਆਂ ਨੂੰ ਪੂਰਾ ਗੁਰਸਿੱਖੀ ਦੇ ਨਾਲ ਜੋੜਨਾ ਪਵੇਗਾ। ਤੋ ਇਹ ਬਾਣਾ ਜਿਹੜਾ ਹੈ, identity ਜਿਹੜੀ ਆ ਸਾਡੀ, ਪਛਾਣ ਜਿਹੜੀ ਆ, ਇਹਨੂੰ ਆਪਾਂ ਪਰਪੱਕ ਕਰੀਏ। ਗੁਰੂ ਚਾਵੇ ਪਿੰਗਲਿਆਂ ਨੂੰ ਪਹਾੜ ਟਪਾ ਦਿੰਦਾ। ਗੁਰੂ ਚਾਵੇ ਤਾਂ ਜਿਹਨੂੰ ਲੋਕ ਖਲ ਮੂਰਖ ਕਹਿੰਦੇ ਆ, ਇਹ ਬੋਲ ਨਹੀਂ ਸਕਦਾ, ਗੁਰੂ ਉਹਨੂੰ ਬੋਲਣ ਲਾ ਦਿੰਦਾ। ਗੁਰੂ ਹਰਕ੍ਰਿਸ਼ਨ ਸਾਹਿਬ ਜਦੋਂ ਅੰਬਾਲੇ ਗਏ, ਉੱਥੇ ਇੱਕ ਪੰਡਤ ਹੈ, ਪੰਡਤ ਲਾਲ ਚੰਦ, ਜਿੱਥੇ ਗੁਰਦੁਆਰਾ ਸ਼੍ਰੀ ਪੰਜੋਖਰਾ ਸਾਹਿਬ।
ਉਹਨੇ ਪੁੱਛਿਆ, ਜੀ ਕੌਣ ਆਏ ਆ? ਕਹਿੰਦੇ ਜੀ ਗੁਰੂ ਹਰਕ੍ਰਿਸ਼ਨ ਸਾਹਿਬ ਆਏ। ਉਮਰ ਵੇਖੀ, ਕਹਿੰਦੇ ਇੱਕ ਕ੍ਰਿਸ਼ਨ ਤੇ ਇੱਕ ਹਰ। ਉਹਨੇ ਸ਼ੰਕਾ ਕੀਤੀ ਤੇ ਸ਼ੰਕਾ ਕਰਦਿਆਂ ਕਿਹਾ ਭਈ ਮੈਂ ਤੇ ਇਹਨਾਂ ਨੂੰ ਤਾਂ ਮੰਨਾਂਗਾ ਜੇ ਇਹ ਗੀਤਾ ਦੇ ਅਰਥ ਕਰ ਦੇਣ। ਕ੍ਰਿਸ਼ਨ ਦੀ ਕਹੀ ਹੋਈ ਕਹਿੰਦੇ ਵੀ ਉਹਦੀ ਆ ਗੀਤਾ। ਗੁਰੂ ਸਾਹਿਬ ਤੱਕ ਗੱਲ ਗਈ ਤਾਂ ਗੁਰੂ ਸਾਹਿਬ ਨੇ ਆਖਿਆ ਵੀ ਜੇ ਰੱਬ ਦੀ ਮਹਿਮਾ ਹੋਵੇ ਤੇ ਕੁਝ ਵੀ ਹੋ ਸਕਦਾ ਹੈ। ਪੰਡਤ ਜੀ ਨੂੰ ਕਹੋ ਤੁਸੀਂ ਕਿਸੇ ਨੂੰ ਵੀ ਲੈ ਆਓ, ਉਹੀ ਗੀਤਾ ਦੇ ਅਰਥ ਕਰ ਦਊਗਾ। ਪੰਡਤ ਤੇਜ਼ ਸੀ, ਉਹ ਇੱਕ ਛੱਜੂ ਝਿਊਰ ਨੂੰ ਗੂੰਗੇ ਤੇ ਬੋਲੇ ਨੂੰ ਲੈ ਆਇਆ, ਇਹ ਕਰੇ ਭਲਾ ਅਰਥ। ਤੇ ਗੁਰੂ ਸਾਹਿਬ ਨੇ ਜਦੋਂ ਬਖਸ਼ਿਸ਼ ਭਰਿਆ ਹੱਥ ਰੱਖਿਆ, ਛੱਜੂ ਝਿਊਰ ਨੇ ਗੀਤਾ ਦੇ ਅਰਥ ਕਰ ਦਿੱਤੇ। ਪੰਡਤ ਲਾਲ ਚੰਦ ਦਾ ਹੰਕਾਰ ਟੁੱਟਾ ਤੇ ਉਹ ਗੁਰੂ ਚਰਨੀ ਲੱਗਾ। ਤੋ ਮੇਰੀ ਕਹਿਣ ਤੋਂ ਮੁਰਾਦ ਇਹ ਆ, ਗੁਰੂ ਤੇ ਭਰੋਸਾ ਕਰੀਏ, ਗੁਰੂ ਅੱਗੇ ਅਰਦਾਸ ਕਰੀਏ, ਗੁਰੂ ਵਾਲੇ ਬਣੀਏ, ਗੁਰੂ ਦੇ ਰਸਤੇ ਤੇ ਤੁਰੀਏ। ਸਾਡਾ ਗੁਰੂ ਗੂੰਗਿਆਂ ਤੇ ਬੋਲਿਆਂ ਤੋਂ ਅਰਥ ਕਰਾ ਦਿੰਦਾ। ਸਾਡਾ ਗੁਰੂ ਸਾਡੇ ਬੱਚਿਆਂ ਦੇ ਸਿਰ ਤੇ ਸਮਰੱਥ ਗੁਰੂ ਸਿਰ ਹੱਥ ਧਰਿਓ। ਸਾਡੇ ਗੁਰੂ ਦਾ ਜਦੋਂ ਸਾਡੇ ਬੱਚਿਆਂ ਦੇ ਸਿਰ ਤੇ ਹੱਥ ਆ ਗਿਆ, ਸਾਡੇ ਬੱਚਿਆਂ ਨੂੰ ਕੋਈ ਨਸ਼ਿਆਂ ਵੱਲ ਨਹੀਂ ਲਿਜਾ ਸਕਦਾ। ਪਰ ਅਸੀਂ ਗੁਰੂ ਦੀ ਸ਼ਰਨ ਵਿੱਚ ਆਪ ਆਈਏ, ਆਪਣੇ ਬੱਚਿਆਂ ਨੂੰ ਲੈ ਕੇ ਆਈਏ, ਔਰ ਜਿਹੜੀਆਂ ਵੀ ਸਾਡੇ ਸਾਹਮਣੇ ਚੁਣੌਤੀਆਂ ਵਾ, ਚੌਤਰਫਾ ਵਾ, ਇਹਨਾਂ ਦਾ ਰਲ ਮਿਲ ਕੇ ਆਪਾਂ ਮੁਕਾਬਲਾ ਕਰੀਏ। ਸਿੱਖ ਕਦੀ ਢਹਿੰਦੀ ਕਲਾ ਦੇ ਵਿੱਚ ਨਹੀਂ ਹੁੰਦਾ। ਮੈਂ ਪੰਜਾਬ ਘੁੰਮ ਰਿਹਾ, ਪੰਜਾਬ ਤੋਂ ਬਾਹਰ ਸਿਕਲੀਗਰ ਸਿੱਖਾਂ ਦੇ ਵਿੱਚ ਗਏ, ਕੌਮ ਦੇ ਵਿੱਚ ਚੜ੍ਹਦੀ ਕਲਾ ਹੀ ਆ, ਪਰ ਆਪਾਂ ਇਸ ਚੜ੍ਹਦੀ ਕਲਾ ਦਾ ਪ੍ਰਗਟਾਵਾ ਕਰੀਏ, ਇੱਕ ਮੁੱਠ ਰਹੀਏ। ਇੱਕ ਵੀ ਸਿੱਖ ਦੇ ਉੱਤੇ ਕੋਈ ਮੁਸ਼ਕਲ ਆਉਂਦੀ ਆ, ਅਸੀਂ ਸਾਰੇ ਉਹਦੀ ਮਦਦ ਕਰੀਏ। ਇੱਕ ਵੀ ਸਿੱਖ ਦੇ ਨਾਲ ਕੋਈ ਧੱਕਾ ਕਰਦਾ ਵਾ, ਉਹ ਭਾਵੇਂ ਸਰਕਾਰ ਕਰੇ ਜਾਂ ਕੋਈ ਹੋਰ ਕਰੇ, ਅਸੀਂ ਉਹਦਾ ਸਾਥ ਦਈਏ। ਔਰ ਜਦੋਂ ਅਸੀਂ ਆਪਣੀ ਕੌਮੀਅਤ ਨੂੰ ਪਛਾਣਾਂਗੇ, ਅਸੀਂ ਇੱਕ ਪਰਿਵਾਰ ਵਾਂ, ਸਾਂਝਾ ਪਰਿਵਾਰ ਖਾਲਸਾ ਪੰਥ, ਪਰਿਵਾਰ ਵਾਂਗ ਰਵਾਂਗੇ ਤੇ ਕੋਈ ਸਾਡਾ ਕੀ ਵਿਗਾੜ ਲਵੇਗਾ, ਤੇ ਕੋਈ ਸਾਡਾ ਕੀ ਵਿਗਾੜ ਸਕਦਾ ਹੈ? ਪਰ ਗੁਰੂ ਦੀ ਸ਼ਰਨ ਵਿੱਚ ਆਈਏ, ਇੱਕ ਮੁੱਠ ਰਹੀਏ, ਇੱਕ ਪਰਿਵਾਰ ਵਾਂਗ ਚੱਲੀਏ ਤੇ ਗੁਰੂ ਦੇ ਉੱਤੇ ਭਰੋਸਾ ਕਰੀਏ।